ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸਤਿਗੁਰੂ। ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਨਾਂ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਭਾਗਾਂ ਵਾਲੇ ਹੋ, ਜੋ ਸੰਗਤ ਰੂਪ ਵਿੱਚ ਗੁਰੂ ਦੀ ਹਜ਼ੂਰੀ ਅੰਦਰ ਬੈਠਣ ਦਾ ਸੁਭਾਗ ਸਮਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਖੰਡ ਪਾਠ ਦੇ ਭੋਗ ਤੋਂ ਬਾਅਦ ਜੋ ਅੱਜ ਹੁਕਮਨਾਮਾ ਆਇਆ ਹੈ, ਸ਼ਹੀਦਾਂ ਦੇ ਸਰਤਾਜ ਧੰਨ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਧਨਾਸਰੀ ਰਾਗ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ ਛੇ ਸੌ ਉਨਾਸੀ ਛੇ ਸੌ ਅੱਸੀ ਤੇ ਪਾਵਨ ਹੁਕਮਨਾਮਾ ਸੁਭਾਇਮਾਨ ਹੈ। ਸਾਹਿਬ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸ਼ਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ। ਕਹਿੰਦੇ ਉਸ ਰੱਬ ਦਾ, ਉਸ ਪ੍ਰਮਾਤਮਾ ਦਾ, ਉਹਦਾ ਸਿਮਰਨ ਕਰਨਾ ਚਾਹੀਦਾ, ਪਰ ਦਿਲ ਨਾਲ ਕਰਨਾ ਚਾਹੀਦਾ। ਆਤਮ ਰੰਗ, ਮਨ ਨਾਲ ਪਿਆਰ ਕਰੋ। ਸਿਰਫ ਬਾਹਰੀ ਰਿਵਾਜ਼ੀ ਤੌਰ ਨਾ ਹੋਵੇ ਸਾਡੇ ਵਿੱਚ, ਵਿਖਾਵਾ ਨਾ ਹੋਵੇ ਕਿ ਮੈਂ ਜੀ ਬਹੁਤ ਗੁਰੂ ਦਾ ਸਤਿਕਾਰ ਕਰਦਾ, ਮੈਂ ਬਹੁਤ ਗੁਰੂ ਦਾ ਪਿਆਰ ਕਰਦਾ, ਬਲਕਿ ਦਿਲ ਨਾਲ ਪਿਆਰ ਕਰਨਾ। ਫਿਰ ਸ਼ਰਣੀ ਪਾਵਨ ਨਾਮ ਧਿਆਵਣ ਦੀ ਸ਼ਰਨ 'ਚ ਰਹਿਣਾ, ਉਹਦਾ ਨਾਮ ਧਿਆਉਣ ਨਾਲ ਹੋਏਗਾ ਕਿ ਸਹਿਜ ਸਮਾਵਣ ਸੰਗ, ਹਮੇਸ਼ਾ ਸਹਿਜ ਅਵਸਥਾ ਵਿੱਚ ਆ ਕੇ ਉਹਦੇ ਨਾਲ ਸਮਾਈ ਹੋਈ ਰਹਿੰਦੀ ਹੈ। ਤੇ ਫਿਰ ਜਿਹੜਾ ਇਸ ਤਰ੍ਹਾਂ ਦਿਲ ਨਾਲ ਪਿਆਰ ਕਰਦਾ ਸਾਧ ਸੰਗਤ, ਉਹਨੂੰ ਰੱਬ ਦੇ ਨਾਮ ਦਾ ਫਿਰ ਰੰਗ ਵੀ ਚੜ੍ਹਦਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਸੂਰਮੇ ਬਹੁਤ ਨੇ ਸੰਸਾਰ ਦੇ ਅੰਦਰ, ਬੜੇ ਬੜੇ ਬਹਾਦਰ ਲੋਕ ਨੇ, ਪਰ ਇੱਕ ਉਹ ਸੂਰਮਾ ਹੈ ਜਿਹੜਾ ਦੁਨਿਆਵੀ ਤੌਰ ਤੇ ਵਿਚਰਦਿਆਂ ਹੋਇਆਂ, ਸੰਸਾਰ ਦੇ ਫਰਜ਼ ਨਿਭਾਉਂਦਾ ਹੋਇਆ, ਸੰਸਾਰੀ ਵਿਕਾਰਾਂ, ਬੁਰਾਈਆਂ, ਔਗੁਣਾਂ ਤੋਂ ਬਚ ਕੇ ਆਪਣੇ ਮਨ ਨੂੰ ਰੱਬ ਦੇ ਨਾਮ ਨਾਲ ਜੋੜ ਕੇ ਰੱਖਦਾ। ਇਹ ਨਾਮ ਦਾ ਰੰਗ ਚੜ੍ਹ ਜਾਏ ਜਿਸ ਨੂੰ, ਇਹ ਫਿਰ ਪੱਕਾ ਰੰਗ ਹੈ। ਦੇਖੋ ਦੋ ਰੰਗ ਨੇ, ਇੱਕ ਹੈ ਕੁਸੁੰਬੇ ਦਾ ਕੱਚਾ ਰੰਗ, ਇੱਕ ਹੈ ਮਜੀਠ ਦਾ ਪੱਕਾ ਰੰਗ। ਕੁਸੁੰਬੇ ਦਾ ਰੰਗ ਐਸਾ ਰੰਗ ਹੈ ਜਿਹੜਾ ਪਾਣੀ ਦੇ ਛਿੱਟੇ ਪੈ ਜਾਂ ਉਤਰ ਜਾਂਦਾ, ਪਰ ਮਜੀਠ ਦਾ ਰੰਗ ਐਸਾ ਹੈ ਕਿ ਉਬਲਦੀ ਦੇਗ ਵਿੱਚ ਭਾਈ ਦਿਆਲਾ ਉਬਾਲੇ ਲੈ ਰਿਹਾ, ਉਹ ਕੈਸਾ ਸੂਰਮਾ ਹੈ, ਰੰਗ ਉਤਰਿਆ ਨਹੀਂ। ਸਮੇਂ ਦਾ ਬਾਦਸ਼ਾਹ, ਸਮੇਂ ਦਾ ਕੋਤਵਾਲ ਇਹ ਗੱਲ ਕਹਿੰਦਾ, ਤੂੰ ਕਹਿ ਦੇ ਗੁਰੂ ਮੇਰਾ ਗੁਰੂ ਨਹੀਂ ਹੈ, ਤੇਗ ਬਹਾਦਰ ਮੇਰਾ ਗੁਰੂ ਨਹੀਂ, ਤੈਨੂੰ ਛੱਡ ਦਿਆਂਗੇ। ਕਹਿਣ ਲੱਗਾ ਨਹੀਂ, ਜਦ ਤੱਕ ਸਰੀਰ ਸਵਾਸ ਚੱਲਦੇ ਨੇ ਮੈਂ ਕਵਾਂਗਾ ਇਹ ਗੁਰੂ ਮੇਰਾ ਹੈ। ਸਿਰ ਤੇ ਆਰਾ ਚਲਾਇਆ ਜਾ ਰਿਹਾ, ਫਿਰ ਵੀ ਰੰਗ ਉਤਰਿਆ ਨਹੀਂ। ਰੂੰ ਵੀ ਲਪੇਟ ਕੇ ਸਾੜਤਾ ਜਾ ਰਿਹਾ, ਫਿਰ ਵੀ ਰੰਗ ਉਤਰਿਆ ਨਹੀਂ। ਇਹ ਰੱਬ ਦੇ ਨਾਮ ਦਾ ਪੱਕਾ ਰੰਗ। ਤੇ ਜਿਨ੍ਹਾਂ ਨੂੰ ਰੰਗ ਚੜ੍ਹ ਜਾਂਦਾ ਨਾ ਸਾਧ ਸੰਗਤ, ਉਹ ਫਿਰ ਆਪਣੇ ਗੁਰੂ ਲਈ ਆਪਣਾ ਸਭ ਕੁਝ ਸਮਰਪਣ ਕਰ ਦਿੰਦੇ ਨੇ। ਤੇ ਜੇ ਗੁਰੂ ਤੇ ਕੋਈ ਆਂਚ ਵੀ ਆ ਜਾਏ, ਗੁਰੂ ਤੇ ਕੋਈ ਨਿਗਾਹ ਕਰੇ, ਚੁੱਕ ਕੇ ਵੇਖਣ ਕੋਸ਼ਿਸ਼ ਕਰੇ। ਬੜੀ ਪਿਆਰੀ ਵਾਰਤਾ ਕਿ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਹਰਗੋਬਿੰਦਪੁਰਾ ਵਸਾ ਰਹੇ ਨਾ, ਤੇ ਇੱਕ ਤੁਰਕ ਜਿਹੜਾ ਜਾ ਰਿਹਾ, ਕਿਉਂਕਿ ਗੁਰੂ ਘਰ ਦੇ ਵਿਰੋਧੀ ਜਿਹੜੇ ਨੇ ਉਹ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋ ਗਏ ਨੇ ਨਾਲ, ਕਿਉਂਕਿ ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਜਦੋਂ ਕੋਈ ਸੱਚ ਬੋਲਦਾ, ਜਿਹੜਾ ਝੂਠਾ ਉਹਨੂੰ ਸੱਚ ਬਰਦਾਸ਼ਤ ਨਹੀਂ ਹੁੰਦਾ। ਉਹ ਕਹਿੰਦਾ ਝੂਠ ਨੂੰ ਖਤਮ ਕਰਨਾ ਹੈ। ਹਰਗੋਬਿੰਦ ਸਾਹਿਬ ਹਰਗੋਬਿੰਦਪੁਰਾ ਵਸਾ ਰਹੇ ਤੇ ਇੱਕ ਤੁਰਕ ਜਿਹੜਾ ਸੀ ਹਕੂਮਤ ਦੇ ਨਸ਼ੇ ਵਿੱਚ ਹੰਕਾਰ ਦੇ ਬੋਲ ਬੋਲਦਾ ਹੈ ਤੇ ਨਾਲ ਦੇ ਸਾਥੀ ਨੂੰ ਕਹਿੰਦਾ ਇਹ ਉਹ ਹਰਗੋਬਿੰਦ ਹੈ ਜਿਹਦੇ ਪਿਤਾ ਨੂੰ ਅਸੀਂ ਤੱਤੀ ਤਵੀ ਤੇ ਬਿਠਾਇਆ। ਇਹ ਉਹ ਹਰਗੋਬਿੰਦ ਹੈ ਜਿਹਦੇ ਪਿਤਾ ਦੇ ਸਿਰ ਤੇ ਗਰਮ ਰੇਤ ਪਾਈ। ਇਹ ਉਹ ਹਰਗੋਬਿੰਦ ਹੈ ਜਿਹਦੇ ਪਿਤਾ ਨੂੰ ਅਸੀਂ ਉਬਲਦੀ ਦੇਗ ਵਿੱਚ ਉਬਾਲੇ ਲਏ। ਕਹਿੰਦੇ ਜੇ ਇਸ ਪਿਤਾ ਨੂੰ ਨਹੀਂ ਛੱਡਿਆ ਇਹਦੇ ਤੇ ਇਹਨੂੰ ਵੀ ਛੱਡਾਂਗੇ। ਗੁਰੂ ਹਰਗੋਬਿੰਦ ਸਾਹਿਬ ਕੁਝ ਬੋਲੇ ਨੇ, ਪਰ ਇੱਕ ਸਿੱਖ ਨੇ ਸੁਣ ਲਿਆ। ਉਹ ਸਿੱਖ ਨੇ ਜਾ ਕੇ ਉਸ ਮੁਗਲ ਨੂੰ ਫੜ ਕੇ ਨਾ ਉਹਦੇ ਨਿੱਕੇ ਨਿੱਕੇ ਟੋਟੇ ਕਰਕੇ ਰਾਵੀ ਦਰਾਵੀ ਰੋੜ ਦਿੱਤੇ। ਹਰਗੋਬਿੰਦ ਸਾਹਿਬ ਨੂੰ ਪਤਾ ਲੱਗਾ ਤੇ ਸਾਹਿਬ ਨੂੰ ਸਿੱਖ ਨੂੰ ਸੱਦਿਆ, ਕਹਿੰਦੇ ਐਸਾ ਕਿਉਂ ਕੀਤਾ? ਉਹ ਸਿੱਖ ਕਹਿੰਦਾ ਮਹਾਰਾਜ ਕੋਈ ਤੁਹਾਡੇ ਪਾਸੇ ਘੂਰੀ ਵੱਟ ਕੇ ਵੇਖ ਲਵੇ, ਅਸੀਂ ਉਹ ਬਰਦਾਸ਼ਤ ਨਹੀਂ ਕਰਦੇ। ਇਸ ਤੁਰਕ ਨੇ ਤੁਹਾਡੇ ਪਾਸੇ ਉਂਗਲ ਕੀਤੀ ਸੀ, ਆਹੋ ਹਰਗੋਬਿੰਦ ਹੈ ਜਿਹਦੇ ਪਿਤਾ ਨੂੰ ਅਸੀਂ ਇੰਨਾ ਤਸੀਹੇ ਦਿੱਤੇ ਕਿ ਮਾਰਿਆ, ਇਹਨੂੰ ਛੱਡਾਂਗੇ ਨਹੀਂ, ਅਸੀਂ ਕਿਵੇਂ ਬਰਦਾਸ਼ਤ ਕਰ ਸਕਦੇ ਹਾਂ? ਜਦੋਂ ਵੀ ਗੁਰੂ ਦੇ ਖਿਲਾਫ ਵੇਖੋ ਦੋ ਤਰੀਕੇ ਨੇ, ਇੱਕ ਉਹ ਹੈ ਜਾਂ ਗੁਰੂ ਅੱਗੇ ਮੱਥਾ ਟੇਕਣ ਆਉਂਦਾ, ਇੱਕ ਮੱਥਾ ਲਾਉਣ ਆਉਂਦਾ।
ਇੱਕ ਉਹ ਆਇਆ ਜਿਹੜਾ ਗੁਰੂ ਦਰ ਤੇ ਆਇਆ ਸਮਰਪਣ ਕਰਨ ਲਈ, ਇੱਕ ਚੜ੍ਹਾਈ ਕਰਕੇ ਆਇਆ। ਤੇ ਫਿਰ ਸਿੱਖਾਂ ਦੇ ਸਿਧਾਂਤ ਹੈ ਕਿ ਸ਼ਰਨ ਆਏ ਲਈ ਦੇਗ ਹੈ ਤੇ ਚੜ੍ਹ ਆਇਆ ਉਹਦੇ ਤੇਗ ਹੈ। ਜੇ ਮੱਸੇ ਰੰਗਰ ਵਰਗਾ ਵੀ ਦਰਬਾਰ ਸਾਹਿਬ, ਜਿੱਥੇ ਅਸੀਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦੇ ਨਾ, ਜਿੱਥੇ ਗੁਰਬਾਣੀ ਕੀਰਤਨ ਹੁੰਦੇ ਨੇ, ਇਸ ਨੇ ਮਹਾਰਾਜ ਦਾ ਪ੍ਰਕਾਸ਼ ਚੁਕਵਾ ਕੇ ਇੱਥੇ ਮੁਜਰੇ ਕਰਾਉਂਦਾ ਸੀ, ਇੱਥੇ ਮੰਜਾ ਢਾ ਕੇ ਸ਼ਰਾਬਾਂ ਪੀਂਦਾ ਸੀ। ਬੀਕਾਨੇਰ ਦੇ ਬੈਠੇ ਜੰਗਲ ਵਿੱਚ ਸਿੱਖਾਂ ਨੂੰ ਪਤਾ ਲੱਗਾ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਜੀ ਆਏ, ਇਹਦਾ ਸਿਰ ਵੱਢ ਕੇ ਲੈ ਗਏ। ਅੱਜ ਸਮਾਂ ਫਿਰ ਉਹੀ ਆਇਆ, ਕੋਈ ਗੁਰੂ ਦੀ ਸ਼ਰਨ ਚ ਆਏ। ਵੇਖੋ ਗੁਰੂ ਦੁਆਰੇ ਕਿਸ ਨੂੰ ਮਨਾ ਨਹੀਂ ਕਰ ਸਕਦੇ ਅਸੀਂ। ਗੁਰੂ ਅਰਜਨ ਸਾਹਿਬ ਨੇ ਜੇ ਹਰਮੰਦਰ ਸਾਹਿਬ ਬਣਾਇਆ, ਉਹਦੇ ਚਾਰ ਦਰਵਾਜ਼ੇ ਰੱਖੇ ਨੇ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚੋਂ ਵਰਨਾ ਕੋ ਸਾਂਝਾ, ਇੱਥੇ ਕੋਈ ਵੀ ਆ ਸਕਦਾ। ਪੁਰਾਤਨ ਇਤਿਹਾਸਕਾਰ ਬੜਾ ਪਿਆਰਾ ਲਿਖਦੇ ਨੇ ਕਿ ਅਬਦਾਲੀ ਨੇ ਪੁੱਛਿਆ ਸਿੱਖਾਂ ਬਾਰੇ ਵੀ ਇਹਨਾਂ ਬਾਰੇ ਦੱਸ। ਜ਼ਕਰੀਆ ਖਾਨ ਨੂੰ ਪੁੱਛਦਾ ਹੈ। ਜ਼ਕਰੀਆ ਖਾਨ ਕਹਿੰਦਾ ਵੀ ਇਹ ਸਿੱਖਾਂ ਦੀ ਇੱਕ ਮੈਂ ਹੈਰਾਨ ਕਰੀ ਗੱਲ ਵੇਖੀ ਹੈ ਕਿ ਦਿਨੇ ਲੜਾਈ ਕਰਦੇ ਨੇ, ਜਦੋਂ ਸ਼ਾਮ ਨੂੰ ਲੜਾਈ ਬੰਦ ਹੁੰਦੀ ਹੈ ਨਾ, ਇਹ ਪ੍ਰਸ਼ਾਦਾ ਤਿਆਰ ਕਰਦੇ ਹਨ ਤੇ ਪ੍ਰਸ਼ਾਦਾ ਤਿਆਰ ਕਰਕੇ ਵੀ ਆਵਾਜ਼ ਲਾਉਂਦੇ ਨੇ, ਭਾਈ ਗੁਰੂ ਕੋਈ ਲੋੜਵੰਦ, ਕੋਈ ਭੁੱਖਾ ਹੋਵੇ ਤੇ ਆ ਕੇ ਪ੍ਰਸ਼ਾਦਾ ਛਕ ਸਕਦਾ ਹੈ। ਤੇ ਅਬਦਾਲੀ ਅੱਗੇ ਹੱਸ ਕੇ ਕਹਿੰਦਾ, ਜੇਕਰ ਕੋਈ ਤੁਰਕ ਚਲਾ ਜਾਏ ਫਿਰ? ਕਹਿੰਦੇ ਉਹਨੂੰ ਬੜੇ ਪਿਆਰ ਨਾਲ ਬਿਠਾ ਕੇ ਪ੍ਰਸ਼ਾਦਾ ਛਕਾਉਂਦੇ ਨੇ। ਜੇਕਰ ਕੋਈ ਜਦੋਂ ਦਿਨੇ ਲੜਦਾ ਹੁੰਦਾ ਸੀ ਦੁਸ਼ਮਣ ਸੀ, ਜਦੋਂ ਲੰਗਰ ਤਿਆਰ ਹੈ ਆਵਾਜ਼ ਮਾਰੇ, ਕੋਈ ਲੋੜਵੰਦ ਹੈ, ਕਿਸ ਨੂੰ ਪ੍ਰਸ਼ਾਦੇ ਦੀ ਲੋੜ ਹੈ, ਪ੍ਰਸ਼ਾਦਾ ਛਕ ਸਕਦਾ ਹੈ। ਜੇ ਕੋਈ ਦੁਸ਼ਮਣ ਹੀ ਆ ਕੇ ਪ੍ਰਸ਼ਾਦਾ ਛਕਦਾ ਸੀ, ਬੜੇ ਪਿਆਰ ਨਾਲ ਛਕਾਉਂਦੇ ਸੀ। ਇਹ ਸਾਡੀ ਕੌਮ ਹੈ ਕਿ ਪੁਰਾਤਨ ਸਿੱਖਾਂ ਨੇ ਕਿਹਾ, ਸਿੱਖ ਗਊ ਮੁਖ ਹੋਏ ਰਹੇ, ਪਰ ਜਬ ਬੰਨ ਆਵੇ ਫਿਰ ਥੋੜੇ ਬਹੁਤ ਦੀ ਪਰਵਾਹ ਨਾ ਕਰੇ। ਕਿ ਸਿੱਖ ਜਿਹੜਾ ਝਗੜੇ ਨਹੀਂ ਕਰਦਾ, ਕਿਸੇ ਨਾਲ ਲੜਾਈਆਂ ਨਹੀਂ ਕਰਦਾ, ਪਰ ਜਦੋਂ ਸਮਾਂ ਐਸਾ ਬਣ ਜਾਏ ਤੇ ਫਿਰ ਇਹ ਪਰਵਾਹ ਨਹੀਂ ਕਰਦਾ ਅਗਲੇ ਕਿੰਨੇ, ਦੋ ਨੇ, ਚਾਰ ਨੇ, ਦਸ ਨੇ, ਵੀਹ ਨੇ। ਤਰਨ ਤਾਰਨ ਦੇ ਲਾਗੇ ਹੈ ਨਾ ਨੂਰਦੀਨ ਸਰਾਂ ਦੇ ਕੋਲ ਬੋਤਾ ਸਿੰਘ ਗਰਜਾ ਸਿੰਘ ਨੇ ਨਾਕਾ ਲਾ ਦਿੱਤਾ। ਉੱਥੇ ਪਰਵਾਹ ਨਹੀਂ ਕੀਤੀ ਦੋ ਅਸੀਂ, ਉਹ ਤੇ ਕਿਹਾ ਸਵਾ ਲੱਖ ਹਾਂ ਅਸੀਂ, ਇੱਕ ਨਹੀਂ, ਇੱਕ ਸਵਾ ਲੱਖ, ਦੋ ਢਾਈ ਲੱਖ ਹੋ। ਤੋ ਇਹ ਰੰਗ ਜਿਹਨੂੰ ਚੜ ਗਿਆ ਨਾ ਨਾਮ ਦਾ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਆਤਮ ਜਿਹਨੂੰ ਆਪਣੇ ਮਨ ਨੂੰ ਜਿੱਤ ਲੈਂਦਾ, ਸਗਲ ਵਸਤਾ ਕੈ ਜਾ ਕਾ ਸਤਿਗੁਰ ਪੂਰਾ। ਤੇ ਫਿਰ ਸਾਹਿਬ ਨੇ ਜਨ ਕੇ ਚਰਨ ਵਸੈ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਅਰਦਾਸ ਕੀਤੀ ਕਿ ਵਾਹਿਗੁਰੂ ਜੀਓ ਕਿਰਪਾ ਕਰੋ, ਤੁਹਾਡੇ ਗੁਰਮੁਖਾਂ ਦੀ ਚਰਨ ਧੂੜ ਮੇਰੇ ਹਿਰਦੇ ਵਸੀ ਰਵੇ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਉਹਦੀ ਸਿੱਖਿਆ ਮੇਰੇ ਹਿਰਦੇ ਵਸੀ ਰਵੇ, ਉਹਦੀ ਸੰਗਤ ਵਿੱਚ ਰਹਿ ਕੇ ਮੇਰਾ ਦੇਹ ਮੇਰਾ ਸਰੀਰ ਪ੍ਰਵਾਨ ਹੋ ਜਾਵੇ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖੇ ਹੀ। ਮੇਰੇ ਵਾਸਤੇ ਇਹੀ ਸੁੱਖ ਹੈ ਕਿ ਮੈਨੂੰ ਗੁਰਮੁਖਾਂ ਦੀ ਚਰਨ ਧੂੜ ਮਿਲਦੀ ਰਵੇ, ਮੈਂ ਸਤਸੰਗਤ ਕਰਾਂ, ਗੁਰੂ ਕਿਰਪਾ ਕਰਨ, ਸਾਨੂੰ ਵੀ ਇਹ ਗੁਰ ਦੀ ਸੰਗਤ ਨਸੀਬ ਹੋਵੇ। ਅਸੀਂ ਵੀ ਨਿੱਤਾ ਪ੍ਰਤੀ ਗੁਰ ਦੀ ਗੋਦ ਜਾ ਕੇ ਬੈਠੀ, ਐਸਾ ਨਾ ਹੋਵੇ, ਕਿਉਂਕਿ ਅੱਜ ਬਹੁਤਾਤ ਵਿੱਚ ਬਹੁਤੇ ਗੁਰਦੁਆਰਿਆਂ 'ਚ ਇਹੀ ਹੋ ਰਿਹਾ ਵੀ ਜਦੋਂ ਪੁੱਛੋ ਭਈ ਗੁਰਦੁਆਰੇ ਸਾਹਿਬ ਨੇ ਕਿੰਨੇ ਘਰ ਨੇ ਸਿੱਖਾਂ ਦੇ, ਕੋਈ ਕਹਿੰਦਾ ਦੋ ਸੌ ਘਰ ਨੇ, ਕੋਈ ਕਹਿੰਦਾ ਢਾਈ ਸੌ ਹੈ, ਕੋਈ ਕਹਿੰਦਾ ਪੰਜ ਸੌ ਘਰ ਨੇ। ਪਰ ਅਫਸੋਸ ਜਦੋਂ ਅੰਮ੍ਰਿਤ ਵੇਲੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਤੇ ਗ੍ਰੰਥੀ ਸਿੰਘ ਇਕੱਲਾ ਹੀ ਸੁਖਾਸਨ ਸਥਾਨ ਤੋਂ ਦਰਬਾਰ ਹਾਲ ਵਿੱਚ ਮਹਾਰਾਜ ਸਰੂਪ ਹੱਥ ਵਿੱਚ ਚੌਰ ਫੜ ਕੇ ਲਿਆ ਰਿਹਾ। ਇਹ ਸਾਡੀ ਬਦਕਿਸਮਤੀ। ਸਾਨੂੰ ਸੁਚੇਤ ਹੋਣਾ ਪਵੇਗਾ ਸਾਧ ਸੰਗਤ। ਜਦੋਂ ਦੂਜੇ ਦਾ ਅਸੀਂ ਉਂਗਲ ਚੁੱਕਦੇ ਹਾਂ ਬੜਾ ਸੌਖਾ ਹੈ ਵੀ ਫਲਾਣਾ ਬੰਦਾ ਗੁਨਾਹਗਾਰ ਹੈ, ਪਰ ਤਿੰਨ ਉਂਗਲਾਂ ਆਪਣੇ ਪਾਸੇ ਨੇ, ਉਸ ਤੋਂ ਤਿੰਨ ਗੁਣਾ ਅਸੀਂ ਵੱਧ ਗੁਨਾਹਗਾਰ ਅਸੀਂ। ਸੋ ਹਰ ਗੁਰੂ ਘਰ ਦੇ ਅੰਦਰ ਇਸ ਗੱਲ ਦਾ ਧਿਆਨ ਰੱਖਿਆ ਜਾਵੇ। ਘਟਨਾ ਵਾਪਰਨ ਤੋਂ ਬਾਅਦ ਰੋਲਾ ਪਾਉਣ ਦਾ ਕੋਈ ਫਾਇਦਾ ਨਹੀਂ ਜੀ ਹੁੰਦਾ। ਵਕਤ ਵਿਚਾਰੇ ਸੋ ਬੰਦਾ ਹੋਏ। ਵਕਤ ਦੀ ਵਿਚਾਰ ਜੋ ਅੱਜ ਕਹਿ ਰਹੀ ਹੈ ਸਾਨੂੰ, ਤੇ ਬਹੁਤੇ ਗੁਰਦੁਆਰੇ ਨਾ ਬਣਾਈਏ, ਇੱਕ ਇੱਕ ਨਗਰ ਵਿੱਚ ਤਿੰਨ ਤਿੰਨ ਚਾਰ ਚਾਰ ਗੁਰਦੁਆਰੇ ਬਣੇ ਹੋਏ ਨੇ। ਕੱਲ ਤੁਸੀਂ ਵੇਖਿਆ ਹੋਣਾ ਸੋਸ਼ਲ ਮੀਡੀਆ ਤੇ ਰਹਿ ਕੇ ਪਿੰਡ ਦਾ, ਉਹਨਾਂ ਕਿਹਾ ਵੀ ਦੋ ਗੁਰਦੁਆਰੇ ਇੱਕੋ ਕਰਤਾ ਉਹਨਾਂ ਨੇ, ਵੀ ਦੋ ਗੁਰਦੁਆਰੇ ਨਹੀਂ ਹੋਣਗੇ ਸਾਡੇ ਕੋਲ। ਬਹੁਤ ਵਧੀਆ। ਔਰ ਇਹ ਹੁਕਮ ਜਿਹੜਾ ਹੈ ਅੱਜ ਤੋਂ ਕਈ ਸਾਲ ਪਹਿਲਾਂ ਅਕਾਲ ਤਖਤ ਤੋਂ ਜਾਰੀ ਹੋਇਆ ਸੀ ਕਿ ਇੱਕ ਪਿੰਡ 'ਚ ਇੱਕੋ ਗੁਰਦੁਆਰਾ ਹੋਣਾ ਚਾਹੀਦਾ। ਪਰ ਅਸੀਂ ਚੌਧਰ ਆਪਣੀ ਆਪਣੀ ਹੈ ਵੀ ਜੱਟਾਂ ਨੇ ਵੱਖਰਾ ਬਣਾ ਲਿਆ, ਲਵਾਣਿਆਂ ਨੇ ਆਪਣਾ ਬਣਾ ਲਿਆ, ਕਸ਼ਮੀਰੀਆਂ ਨੇ ਆਪਣਾ ਬਣਾ ਲਿਆ, ਗੁਰਦੁਆਰਾ ਗੁਰੂ ਦਾ ਰਿਹਾ ਹੀ ਨਹੀਂ। ਕੋਸ਼ਿਸ਼ ਕਰੋ ਭਈ ਹਰ ਨਗਰ ਇੱਕੋ ਗੁਰਦੁਆਰਾ ਹੋਵੇ, ਸੰਗਤ ਜੁੜੇ ਉੱਥੇ। ਔਰ ਉਸ ਗੁਰਦੁਆਰੇ ਦੇ ਅੰਦਰ ਬੜਾ ਪਿਆਰਾ ਭਾਈ ਕਾਹਨ ਸਿੰਘ ਨਾਭਾ ਲਿਖਦੇ ਨੇ, ਉਹ ਕਹਿੰਦੇ ਕਮਲ ਜਿਉ ਮਾਇਆ ਜਲ ਵਿੱਚ ਹੈ ਅਲੇਪ ਸਦਾ। ਜਿਹੜਾ ਗੁਰੂ ਕਾ ਸਿੱਖ ਹੈ ਉਹ ਕਮਲ ਦੇ ਫੁੱਲ ਵਰਗਾ ਹੈ, ਰਹਿੰਦਾ ਸੰਸਾਰ ਵਿੱਚ ਚਿੱਕੜ ਦੇ ਵਿੱਚ ਹੈ ਪਰ ਆਪਣੇ ਅੰਦਰ ਸੁਗੰਧੀ ਰੱਖਦਾ ਹੈ। ਕਮਲ ਜਿਉ ਮਾਇਆ ਜਲ ਵਿੱਚ ਹੈ ਅਲੇਪ ਸਦਾ, ਸਭ ਦਾ ਸਨੇਹੀ ਚਾਲ ਸਭ ਤੋਂ ਨਿਰਾਲੀ ਹੈ। ਸਿੱਖ ਦਾ ਕੋਈ ਦੁਸ਼ਮਣ ਨਹੀਂ, ਸਿੱਖ ਸਭ ਨੂੰ ਪਿਆਰ ਕਰਦਾ ਹੈ। ਤੇ ਜਿਹੜੀ ਅਗਲੀ ਗੱਲ ਕੀ ਕਹਿਣਗੇ, ਸਵਾਰਥ ਬਿਨਾ ਗੁਰਦੁਆਰਿਆਂ ਦਾ ਚੌਕੀਦਾਰ, ਹਰ ਸਿੱਖ ਗੁਰੂ ਘਰ ਦਾ ਚੌਕੀਦਾਰ ਹੈ ਕਿ ਸਾਡੇ ਗੁਰੂ ਘਰ ਦੇ ਅੰਦਰ ਕੋਈ ਗੁਰਮਤਿ ਦੇ ਉਲਟ ਕਰਮ ਨਾ ਹੋਵੇ, ਕੋਈ ਗੁਰਮਤਿ ਦੇ ਉਲਟ ਤਿਉਹਾਰ ਨਾ ਮਨਾਇਆ ਜਾਂਦਾ ਹੋਵੇ, ਕੋਈ ਗੁਰਮਤਿ ਦੇ ਉਲਟ ਕੋਈ ਅਰਦਾਸਾਂ ਨਾ ਹੋਣ।
ਸਵਾਰਥ ਬਿਨਾਂ ਗੁਰਦੁਆਰਿਆਂ ਦਾ ਤੁਕ ਚੌਕੀਦਾਰ, ਧਰਮ ਤੇ ਜੰਗ ਲਈ ਚੜ੍ਹੇ ਮੁਖ ਲਾਲੀਏ, ਤੇ ਜਦੋਂ ਗੁਰੂ ਘਰ ਲਈ ਕੌਮ ਲਈ ਲੜਨਾ ਹੋਵੇ, ਇਹਦੇ ਚਿਹਰੇ ਤੇ ਲਾਲੀ ਚੜ੍ਹਦੀ ਹੋਵੇ। ਤੇ ਅੱਗੇ ਗੱਲ ਬੜੀ ਪਿਆਰੀ ਕਹਿਣ ਲੱਗੇ, ਕਰਕੇ ਕਮਾਈ ਖਾਵੇ, ਮੰਗਣਾ ਹਰਾਮ ਜਾਣੇ, ਭਾਣੇ ਵਿੱਚ ਬਿਪਤਾ ਨੂੰ ਮਨੇ ਖੁਸ਼ਹਾਲੀ। ਸਿੱਖ ਮੰਗਤਾ ਨਹੀਂ ਹੈ, ਕਿਰਤ ਕਮਾਈ ਕਰਦਾ ਹੋਵੇ ਤੇ ਜੇ ਰੱਬ ਦੇ ਭਾਣੇ ਜੇ ਦੁੱਖ ਵੀ ਆ ਜਾਏ, ਫਿਰ ਪੜੇ ਕੇਤਿਆਂ ਦੁੱਖ ਭੂਖ ਸਦਮਾਰ, ਇਹ ਵੀ ਦਾਤ ਤੇਰੀ ਦਾਤਾਰ ਹੋ ਸਕਦਾ ਹੈ। ਇਸ ਘਟਨਾ ਤੋਂ ਬਾਅਦ ਸਾਰੇ ਨਗਰ ਵਿੱਚ ਏਕਤਾ ਹੋ ਜਾਏ, ਸਾਰੇ ਸਿੱਖਾਂ 'ਚ ਏਕਤਾ ਹੋ ਜਾਏ, ਕਿਉਂਕਿ ਇਸ ਭਾਣੇ ਨੂੰ ਖੁਸ਼ਹਾਲੀ ਮੰਨੇ। ਤੇ ਫਿਰ ਗੱਲ ਕਹੀ ਕਿ ਗੁਰੂ ਗ੍ਰੰਥ ਬਿਨਾ ਪੂਜੇ ਨਾ ਕੋਈ ਦੇਵੀ ਦੇਵ, ਗੁਰੂ ਗੋਬਿੰਦ ਸਿੰਘ ਦਾ ਸੋ ਕਹੀ ਅਕਾਲੀ। ਗੁਰੂ ਗ੍ਰੰਥ ਤੋਂ ਬਿਨਾਂ ਅਸੀਂ ਕਿਸੇ ਹੋਰ ਮੰਨਣਾ ਨਹੀਂ। ਕੋਈ ਵਡਭਾਗ ਸਿੰਘ, ਕੋਈ ਹੋਰ ਜਿਹੜੇ ਨੇ ਥਾਂ ਤਾਂ ਡੇਰੇ ਬਣੇ ਹੋਏ ਨੇ, ਉਹਨਾਂ ਨੂੰ ਤੇ ਜਾਣਾ ਨਹੀਂ, ਸਿਵਾਏ ਆਪਣੇ ਗੁਰੂ ਗ੍ਰੰਥ ਸਾਹਿਬ ਬਿਨਾਂ ਕਿਤੇ ਹੋਰ ਮੱਥਾ ਨਾ ਟੇਕੀਏ। ਫੇਰ ਹੀ ਇਹ ਸੰਗਤ ਕੀਤੀ ਪ੍ਰਵਾਨ ਹੈ। ਸਮੂਹ ਸੰਗਤਾਂ ਨੂੰ ਵਧਾਈ ਹੈ ਕਿ ਮਹਾਰਾਜ ਦਾ ਪ੍ਰਕਾਸ਼ ਹੋਇਆ, ਫਿਰ ਤੋਂ ਜੋ ਸਤਸੰਗਤ ਦਾ ਦਰਿਆ ਚੱਲਦਾ ਸੀ ਬੰਦ ਹੋ ਚੁੱਕਾ ਸੀ, ਫਿਰ ਉਹ ਸੰਗਤ ਰੂਪੀ ਦਰਿਆ ਚਲੇਗਾ ਤਾਂ ਆਪਾਂ ਜਾ ਕੇ ਬੈਠ ਕੇ ਇਸ ਦਰਿਆ ਵਿੱਚ ਇਸ਼ਨਾਨ ਕਰਨਾ, ਆਪਣੇ ਮਨ ਦਾ ਅੰਤਰਗਤ ਤੀਰਥ ਮਲ ਨਹਾਓ। ਸਿਰਫ ਇੱਕ ਦਿਨ ਗੁਰਦੁਆਰੇ ਨਾ ਆਈਏ, ਬਲਕਿ ਕੋਸ਼ਿਸ਼ ਕਰੀਏ ਕਿ ਨਿੱਤਾ ਪ੍ਰਤੀ ਆਪਾਂ ਗੁਰੂ ਘਰ ਆ ਕੇ ਹਾਜ਼ਰੀਆਂ ਭਰੀਏ, ਗੁਰੂ ਦੀ ਬਾਣੀ ਸੁਣੀਏ, ਤਾਂ ਕਿ ਸਾਡੇ ਅੰਦਰ ਦੇ ਵਹਿਮ ਭਰਮ ਪਖੰਡ ਦੂਰ ਹੋ ਜਾਣ, ਸਾਡਾ ਸੰਸਾਰ ਚ ਆਉਣਾ ਸਫਲ ਹੋ ਜਾਏ। ਇਤਨੇ ਵਿਚਾਰ ਪ੍ਰਵਾਨ ਕਰਨੇ। ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਇਆ ਕਰਦੀਆਂ ਹਨ। ਸੰਗਤ ਗੁਰੂ ਦੋਨੋਂ ਬਖਸ਼ਣ ਯੋਗ ਹੈ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।